ਸਾਹਨਾ ਦੀਆਂ ਜ਼ਮੀਨਾਂ ਤੇ ਧੱਕੇ ਨਾਲ ਕਬਜ਼ਾ ਨਹੀਂ ਹੋਣ ਦਿਆਂਗੇ ਨਹੀਂ ਹੋਣ ਦਿਆਂਗੇ ਨਹੀਂ ਹੋਣ ਦਿਆਂਗੇ ਰਹਿ ਕੱਕਣਾ ਸਾਨਾ ਮਜ਼ਦੂਰਾਂ ਨੂੰ ਰੋਲਣ ਵਾਲੀ ਸਰਕਾਰ ਦਾ ਬੇੜਾ ਹੀ ਘਰਕ ਬੇੜਾ ਹੀ ਘਰਕ ਬੇੜਾ ਹੀ ਘਰਕ ਸਾਨਾ ਮਜ਼ਦੂਰ ਏਕਤਾ ਜਿੰਦਾਬਾਦ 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 ਚੜਦੀ ਕਲਾ ਪੰਜਾਬ న్యూਸ ਤੇ ਆਪ ਸਭ ਦਾ ਸਵਾਗਤ ਹੈ ਗਟਰਾ ਐਕਸਪ੍ਰੈਸ ਰੇਲਵੇ ਲਾਈਨ ਦੇ ਅੰਡਰ ਆ ਰਹੇ ਕਿਸਾਨ ਦੇ ਘਰ ਅਤੇ ਜ਼ਮੀਨ ਦਾ ਪ੍ਰਸ਼ਾਸਨ ਵੱਲੋਂ ਕੋਈ ਵੀ ਪੈਸਾ ਖਾਤੇ ਵਿੱਚ ਨਾ ਦੇਣ ਤੇ ਕਿਸਾਨ ਅਤੇ ਉਸਦੇ ਪਰਿਵਾਰ ਵੱਲੋਂ ਹੱਥ ਵਿੱਚ ਪੈਟਰੋਲ ਦੀਆਂ ਬੋਤਲਾਂ ਫੜ ਕੇ ਖੁਦਕੁਸ਼ੀ ਕਰਨ ਦੀ ਦਿੱਤੀ ਗਈ ਧਮਕੀ ਮਾਮਲਾ ਹੈ ਹਲਕਾ ਕਾਦਿਆਂ ਦੇ ਨਜ਼ਦੀਕ ਪਿੰਡ ਕੋਟ ਤੰਦਲ ਡੇਰੇ ਦਾ ਜਿੱਥੋਂ ਦੇ ਕਿਸਾਨ ਕਬਲ ਸਿੰਘ ਵੱਲੋਂ ਹੱਥਾਂ ਵਿੱਚ ਜ਼ਹਿਰੀਲੀ ਦਵਾਈ ਲੈ ਕੇ ਛੱਤ ਉੱਪਰ ਜਾ ਕੇ ਆਪਣੇ ਪਰਿਵਾਰ ਸਮੇਤ ਖੁਦਕੁਸ਼ੀ ਕਰਨ ਦੀ ਸਰਕਾਰ ਨੂੰ ਦਿੱਤੀ ਗਈ ਧਮਕੀ ਉਥੇ ਹੀ ਪੁੱਜੇ ਕਿਸਾਨ ਮਜ਼ਦੂਰ ਸੰਗਰਾਸ਼ ਕਮੇਟੀ ਦੇ ਰਣਜੀਤ ਸਿੰਘ ਧੰਦਲ ਨੇ ਕਿਹਾ ਕਿ ਪੀੜਿਤ ਕਾਬਲ ਸਿੰਘ ਜਿਸ ਦੀ ਤਿੰਨ ਕਿਲੇ ਜ਼ਮੀਨ ਕਟਰਾ ਐਕਸਪ੍ਰੈਸ ਦੇ ਅੰਡਰ ਆਈ ਹੈ ਸਰਕਾਰ ਵੱਲੋਂ ਇਸ ਦੀ ਜ਼ਮੀਨ ਦਾ ਕੋਈ ਵੀ ਪੈਸਾ ਇਹਦੇ ਖਾਤੇ ਵਿੱਚ ਨਹੀਂ ਪਾਇਆ ਗਿਆ ਇਹ ਤਿੰਨ ਪਰਾਹਨ ਤੇ ਇਹਨਾਂ ਤਿੰਨਾਂ ਦੀਆਂ ਕੋਠੀਆਂ ਬਣ ਰਹੀ ਰੇਲਵੇ ਲਾਈਨ ਵਿਚ ਆ ਚੁੱਕੀਆਂ ਹਨ ਅੱਜ ਦੁਖੀ ਹੋ ਕੇ ਕਾਬਲ ਸਿੰਘ ਵੱਲੋਂ ਆਪਣੇ ਘਰ ਦੀ ਛੱਤ ਉੱਤੇ ਜਾ ਕੇ ਹੱਥ ਵਿੱਚ ਜ਼ਹਿਰੀਲੀ ਦਵਾਈ ਲੈ ਕੇ ਅਤੇ ਆਪਣੇ ਪਰਿਵਾਰ ਦੇ ਹੱਥਾਂ ਵਿੱਚ ਪੈਟਰੋਲ ਦੀਆਂ ਬੋਤਲਾਂ ਫੜਾ ਕੇ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਸਾਡੀ ਜ਼ਮੀਨ ਦੀ ਸਾਨੂੰ ਪੂਰੀ ਕੀਮਤ ਨਾ ਦਿੱਤੀ ਗਈ ਤਾਂ ਅਸੀਂ ਪੂਰਾ ਪਰਿਵਾਰ ਆਤਮ ਹੱਤਿਆ ਕਰ ਲਵਾਗੇ ਨਾਲ ਹੀ ਉਹਨਾਂ ਨੇ ਕਿਹਾ ਕਿ 2027 ਦੀਆਂ ਚੋਣਾਂ ਵਿੱਚ ਅਸੀਂ ਭਗਵੰਤ ਮਾਨ ਸਰਕਾਰ ਦਾ ਪੂਰੀ ਤਰ੍ਹਾਂ ਬਾਈਕਾਟ ਕਰਾਂਗੇ ਉਥੇ ਹੀ ਪੀੜਿਤ ਕਾਬਲ ਸਿੰਘ ਦੀ ਮਾਤਾ ਗੁਰਮੀਤ ਕੌਰ ਅਤੇ ਪਤਨੀ ਜਸਵਿੰਦਰ ਕੌਰ ਪਰਿਵਾਰਿਕ ਮੈਂਬਰ ਗੁਰਜੀਤ ਕੌਰ ਨੇ ਕਿਹਾ ਕਿ 4 ਸਾਲ ਪ੍ਰਸ਼ਾਸਨ ਦੇ ਗੇੜੇ ਕੱਦਣ ਤੇ ਵੀ ਸਾਨੂੰ ਕੋਈ ਵੀ ਪੈਸਾ ਨਹੀਂ ਦਿੱਤਾ ਗਿਆ ਸਰਕਾਰ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਹੈ ਜੇਕਰ ਸਰਕਾਰ ਨੇ ਸਾਨੂੰ ਪੂਰਾ ਮੁਆਵਜ਼ਾ ਨਾ ਦਿੱਤਾ ਤਾਂ ਅਸੀਂ ਪਰਿਵਾਰ ਸਮੇਤ ਖੁਦਕੁਸ਼ੀ ਕਰ ਲਵਾਂਗੇ ਇਸ ਦੇ ਜ਼ਿੰਮੇਵਾਰ ਪੰਜਾਬ ਸਰਕਾਰ ਅਤੇ ਉੱਚ ਅਧਿਕਾਰੀ ਹੋਣਗੇ ਕਾਦੀਆਂ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਵੀ ਘਟਰਾਸ ਤੋਂ ਲੰਗਰਾਜੀ ਉਹਦੇ ਸਬੰਧ ਰਿਹਾ ਹੈ। ਅੱਜ ਇਹ ਬੋਲ ਕਿ ਮੇਨ ਵੀ ਆਈ ਹੈ ਤੇ ਕੋਠੀਆਂ ਵੀ ਆਈਆਂ ਨੇ ਤਿੰਨ ਵਿੱਚ। ਸਾਨੂੰ ਬਿਲਕੁਲ ਮੁਆਵਜ਼ਾ ਨਹੀਂ ਦਿੱਤਾ ਗਿਆ ਇੱਕ ਪੈਸਾ ਵੀ ਨਾ ਸਰਕਾਰ ਨੇ ਦਿੱਤਾ। ਉਹ ਧੱਕਾ ਸਾਹੀ ਕਰਦੇ ਆ ਬਿਲਕੁਲ ਜਾੜੇ ਨਾਲ ਧੱਕੇ ਨਾਲ ਕਹਿੰਦੇ ਨਿਰੜਕ ਨਗਰਾਂ ਦਾ ਉਸ ਕਰਕੇ ਅਸੀਂ ਅੱਜ ਪ੍ਰਦਰਸ਼ਨ ਲਿਆ। ਕੋਈ ਮਸਲਹਾ ਆਇਆ ਕੋਈ ਨਹੀਂ ਕੋਈ ਇਹ ਤੱਕ ਨਹੀਂ ਪ੍ਰਸ਼ਾਸਨ ਪਹੁੰਚਿਆ ਜੀ। ਇਹ ਮੰਗ ਆ ਬ੍ਰਿੰਗ। ਮੰਗ ਇਹ ਆ ਜੀ ਸਾਨੂੰ ਮਰਦਾ ਜੋ ਮੁਆਵਜ਼ਾ ਦਿੱਤਾ ਜਾਵੇ ਫਿਰ ਇਹ ਤੇ ਕਾਰਵਾਈ ਕੀਤੀ ਜਾਵੇ ਜੇ ਜ਼ੋਰ ਜਵਰੀ ਹੁੰਦੀ ਆ ਮੈਂ ਮੇਰੇ ਕੋਲ ਖਲਵਾ ਦੀ ਡੱਬੀਆਂ ਆਂ ਉਸ ਵੇਲੇ ਸੋੜਡ ਕਰ ਲਵਾਂਗੇ ਗੱਡੀ ਦੀ ਜ਼ਮੀਨ ਆਂ ਆ ਰਹੀ ਪਿੰਨ ਕਲੇ ਆ ਰਹੀ ਆ ਤਿੰਨ ਕਲੇ ਤਿੰਨ ਕਲੇ ਪਿੰਡ ਕੋਠੀਆਂ ਤਿੰਨਾ ਪਰ ਮਦਿਆ ਜੀ ਇਹ ਵੀ ਆ ਰਹੀਆਂ ਵਿੱਚ ਇਹਨਾਂ ਦਾ ਵੀ ਬਿਲਕੁਲ 15 ਤੋਂ 20 ਲੱਖ ਰੁਪਿਆ ਬਣਦੇ ਤਿੰਨਾ ਕੋਠੀਆਂ ਦਾ ਸਾਨੂੰ ਜ਼ਮੀਨ ਇੱਥੋਂ ਤੁਹਾਡਾ ਬੇਟਾ ਅੱਜ ਦਵਾਈ ਲੈ ਕੇ ਹਾਂ ਦਵਾਈ ਕਿਚੜ ਹਾਂ ਕੀ ਕਰਨ ਸਨ ਬਹੁਤ ਔਖੇ ਔਖੇ ਲੱਗੇ ਮਮ ਮੋਹਤਾ ਕਿਵੇਂ ਚਾਮ ਵੀ ਜਾਣਦੇ ਆ ਤਾਂ ਕਛਾਈ ਕਰਦੇ ਆ ਬਹਾਰੀ ਕੋਈ ਲਿਆ ਦੋ ਕੱਢੀ ਚੱਟ ਬੱਟ ਪਾ ਗਿਆ ਕੋਠੀਆਂ ਟਾਉਣ ਕਹਿੰਦੇ ਆ ਆਪੇ ਉਹ ਨੰਬਰ ਲੈ ਕੇ ਗਏ ਆ ਉਹਦੇ ਉਹ ਗੁੱ ਕਰ ਜਾਂਦੇ ਆ ਆਉਂਦੇ ਕੋਈ ਗੱਲਬਾਤ ਕੋਈ ਨਹੀਂ ਕਰਦੇ ਜੇ ਮੇਰੇ ਪਰਵਾਰ ਨੂੰ ਕੱਥ ਹੋ ਗਿਆ ਉਹ ਘਰੋਂ ਤਾਂ ਦੇ ਨਾਲ ਲੱਗਣਾ ਉਹਨਾਂ ਦੇ ਹੀ ਲੱਗਣਾ ਨਾਲ ਪਟਵਾ ਬਹੁਤ ਖੋਖੇ ਹੋ ਗਏ ਤੁਹਾਨੂੰ 4 ਸਾਲ ਹੋ ਗਏ ਮੇਰੇ ਪੁੱਤਾਂ ਨੂੰ ਪੈ ਜੀ ਕੱਸ ਗਏ ਕਿਦਾਂ ਕੋਈ ਨਹੀਂ ਸੁਣਦਾ ਉੱਥੇ ਸਾਲ ਦੁਨੀਆਂ ਦੀ ਸੁਣਦੇ ਸਾਡੀ ਨਹੀਂ ਸੁਣਦੇ ਸਾਰੇ ਕਾਨੂੰਨ ਦੇ ਅਸੇ ਹੈ ਕਰੋਨਾ ਨਾਲ ਦੇਤੇ ਲੱਖਾਂ ਨਾਲ ਦੇ ਕੋਠੀਆਂ ਆਉਂਦੀਆਂ ਨੇ ਫਲਾਪ ਵਾਦੀ ਕੋਠੀਆਂ ਆਉਂਦੀ ਟੋਕਰ ਵਾਦੀ ਕੋਠੇ ਆਸੀ ਅਸੀ ਪਹਿਲਾਂ 3 ਲੱਖ ਦੇ ਤਾਂ ਸਾਡੇ ਤਿੰਨੇ ਕੋਠੀਆਂ ਆਉਂਦੀਆਂ ਤਨੇ ਤਨਾ ਕੋਠੀਆਂ ਦਾ ਵੀ ਨਹੀਂ ਇਹ ਨਾ ਹੜਾ ਨੁਕਸਾਨ ਕਰਦੇ ਜੁਗੋ ਬਾਰੀ ਕਿਤੇ ਕਿੱਥੇ ਜਾ ਕੇ ਨਾਲ ਭਲਾ ਹੋਊਗਾ ਇਹ ਮੇਰੇ ਪੁੱਤਰ ਕੋਠੇ ਹੋ ਗਿਆ ਇਹ ਬਵਾਰ ਵਾਦ ਦੇ ਨਾਲ ਕੜਾ ਇਹ ਯਾਰ ਕਿ ਕਿੱਥੇ ਸਹੀ ਕਰਦੀ ਸਰਕਾਰ ਕੀ ਕਰੋਗੇ ਕੱਲਾ ਕੀ ਇਹੋ ਹੀ ਆ ਰਹੇ ਆ ਹੋਈ ਕਰਨਾ ਮੁੜ ਕੇ ਆਵੇ ਫੜੇ ਹੱਥ ਚਾਹੇ ਹੋਈ ਕਰੇ ਕਰਨਾ ਹੋ ਰਿਹਾ ਤਾਂ ਬਾਦੂ ਅਹੀ ਕੀ ਕਰ ਲੈਣਾ ਸਾਡੇ ਕੋਲ ਜੋ ਪੁੱਛ ਨਹੀਂ ਇਹ ਛਕਾਰੇ ਨਵਾਂ ਨਾਚਾ ਬਣਾਉਂਦਾ ਕੋਈ ਨਹੀਂ ਕਿ ਕਰਨਾ ਜੋ ਸਾਡੀਆਂ ਸਾਰੀਆਂ ਜੀਤਾ ਸਾਹਿਬ ਲੜੀਆਂ ਤੇ ਠੀਕ ਖਵਲੜਾ ਪਰਵਾਦੋ ਠੀਕ ਖਵਲੜਾ ਕਿੱਥੇ ਲੈਣਾ ਇਹ ਕਫਲੀਵਾਸ ਬਣ ਜਾਣਾ ਕਿੱਥੇ ਬੈਣਾ ਕਿੱਥੋਂ ਕਮਾਉਣਾ ਇਹ ਸਾਡੀ ਜੋਗੜ ਪਹਵੇ ਜੋ ਹੀ ਪਿੱਛੇ ਪੜੇਗਾ ਤਾਂ ਗਾੜੀ ਹੜੀ ਬੱਤੇ ਫਲੜਨੇ ਕਦੇ ਮਾਰ ਕੇ ਜਿਹੜੇ ਪੁੱਤੜਾ ਰੋਖ ਕੇ ਥਾਰੀ ਬੁਦਗਾ ਕੋਸ਼ਤਾ ਪਾਣੀਆ ਵਸਾਣੋ ਆਤੇ ਜਸਿੰਦਰ ਕਾ ਕੀ ਲੱਗਦਾ ਤੁਹਾਡੇ ਉੱਪਰ ਮੇਰੇ ਪਤੀ ਜੀ ਲੈ ਬਿਸ਼ਰ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਜਿਸ ਵਾਰ ਅੱਜ ਕਹਿਣਾ ਚਾਹੁੰਦੇ ਅਸੀਂ ਬਹੁਤ ਦੁਖੀ ਹਾਂ ਤੁਹਾਨੂੰ ਕੋਈ ਪੈਸਾ ਨਹੀਂ ਮਿਲ ਰਿਹਾ ਸਾਡੀ ਜ਼ਮੀਨ ਵੇਚ ਆ ਰਹੀ ਹੈ ਅਸੀਂ ਬਹੁਤ ਤੰਗ ਬਹੁਤ ਪਰੇਸ਼ਾਨ ਹਾਂ ਜੇ ਸਾਨੂੰ ਪੈਸਾ ਦੇਣਗੇ ਠੀਕ ਨਹੀਂ ਤੇ ਫਿਰ ਅਸੀਂ ਥੱਲੇ ਆ ਕੇ ਸਾਰੇ ਆਪਣੀ ਫਰਵਾਰ ਲੈ ਕੇ ਸਾਰੇ ਹੱਤੇ ਆਪਣੀ ਕਰਨ ਲੈਣੀ ਅੱਜ ਅੱਜ ਅਸੀਂ ਬਹੁਤ ਗੁੱਸੇ ਵਿੱਚ ਜਿਹੜੀਆਂ ਤੁਸੀਂ ਪਟ્રોલ ਦੀਆਂ ਸ਼ੀਸ਼ੀਆਂ ਪੜੀਆਂ ਉਹੋ ਕਰਾਂਗੇ ਉਹ ਨਹੀਂ ਗਾਤੀਵਾਂਗੇ ਅਸੀਂ ਅੱਗ ਲਾਵਾਂਗੇ ਜੋ ਕੁ ਸਾਡਕ ਹੋਗਾ ਅਸੀਂ ਕਰਾਂਗੇ ਸਾਡੇ ਕੋਲ ਕੋਈ ਵਾਹ ਨਹੀਂ ਹੋਣ 4 ਸਾਲ ਹੋ ਗਿਆ ਇਸੇ ਤਰ੍ਹਾਂ ਬਾਜ਼ਰ ਬੱਜੇ ਫਿਰਦੇ ਨੂੰ ਅੱਜ ਤੱਕ ਸਾਡੀ ਕੋਈ ਸੁਣਾਈ ਨਹੀਂ ਹੁੰਦੀ ਜੇ ਬਾਚਾਂ ਕੁਛ ਹੋਏ ਨਾ ਕਿੰਨੂ ਜੁਲਮ ਕਹਿੰਦੇ ਸਰਕਾਰ ਨੂੰ ਦਾੰਗ ਭਗਵੰਤ ਮਾਰਨ ਨੂੰ ਨਵਾਂਗੇ ਹੋਰ ਅਕਸਰ ਜਿਹੜੇ ਇਹਨਾਂ ਨੇ ਕੰਮ ਨਹੀਂ ਕੀਤਾ ਨਾ ਜੋ ਕੁਝ ਨਾਮ ਨੂੰ ਫਟਵਾਦੀ ਹੈ ਸਰ ਸਾਲ ਵਿੱਚ ਜਾਣਗੇ ਸਾਡੀ ਕੋਈ ਸੁਣਾਈ ਨਹੀਂ ਹੋਣੀ ਮੇਰਾ ਨਾ ਗੁਰਜੀਤ ਕੌਰ ਕਿਸ ਨਾਲ ਪਰਿਵਾਰ ਉੱਤੇ ਧੱਕਾ ਕੀਤਾ ਜਾ ਰਿਹਾ ਵਾ ਹੋ ਰਿਹਾ ਤੁਹਾਡੇ ਤੇ ਵੀ ਹੋ ਰਿਹਾ ਕੀ ਕਹਿਣਾ ਮੇਰੇ ਵੀ ਮੇਰਾ ਹੀ ਪਰਿਵਾਰ ਸਾਰਾ ਕੀ ਕਹਿ ਸਕਦੇ ਆ ਨਿਆਂ ਹੀ ਨਹੀਂ ਗਾਇਆ ਸਰਕਾਰ ਨੇ ਸਾਨੂੰ ਨਿਆਂ ਦਿੱਤਾ ਹੀ ਨਹੀਂ ਇਹ 4 ਸਾਲ ਹੋ ਗਏ ਸਾਨੂੰ ਬੱਚਿਆਂ ਦਾ ਧੱਕੇ ਖਾਂਦਿਆਂ ਨੂੰ ਕਦੀ ਗੁਰਦਾਸਪੁਰ ਕਦੀ ਚੰਡੀਗੜ ਕਦੀ ਹਾਈ ਕੋਰਟ ਤੇ ਕਦੀ ਸੁਪਰੀਮ ਕੋਰਟ ਕਿਤੇ ਉਹ ਨਿਆਂ ਨਹੀਂ ਜੇ ਸਾਨੂੰ ਮਿਲਿਆ ਕਿੱਥੇ ਅੱਧੀ ਮਕਾਨ ਲਾ ਕੇ ਕਿੱਥੇ ਜਾਈਏ ਅੰਜਾਨੀ ਸਕਦੇ ਕਿਤੇ ਸਾਨੂੰ ਰਹਿਣ ਦਾ ਹੱਕ ਨਹੀਂ ਐ ਐਂ ਜ਼ਮੀਨਾਂ ਵੇਚ ਕੇ ਕਿੱਥੇ ਜਾਈਏ ਮੁੜ ਕੇ ਸਾਨੂੰ ਸਾਡੇ ਘਰਾਂ ਦਾ ਘਰ ਦੇ ਦੇਣ ਜ਼ਮੀਨਾਂ ਦੀ ਜ਼ਮੀਨਾਂ ਦੇ ਦੇਣ ਜਿੱਥੇ ਮਰਜ਼ੇ ਸਾਨੂੰ ਬਠਾਲ ਦੇ ਚਾਰ ਸਾਲ ਹੋ ਗਏ ਤੁਹਾਨੂੰ ਚਾਰ ਸਾਲ ਹੋ ਗਏ ਚਾਰ ਸਾਲ ਸਾਨੂੰ ਤੁਹਾਨੂੰ ਕੀ ਸਵਿਛਾ ਕੁਛ ਨਹੀਂ ਕੁਛ ਨਹੀਂ ਆਉਂਦੇ ਵੇਖ ਕੇ ਚੱਲ ਜਾਂਦੇ ਆ ਚਾਹ ਪਾਣੀ ਪੀਂਦੇ ਚੱਲ ਜਾਂਦੇ ਵਿੱਚੇ ਪਟਵਾਰੀ ਡੀਸੀ ਸਭ ਰਲੇ ਹੋਏ ਆ ਕਿ ਉਹਨੇ ਸਾਡੀ ਸੁਣਵਾਈ ਨਹੀਂ ਕੀਤੀ ਇਹਦੀ ਕਰ। ਹਰ ਘਰ ਵਿੱਚ ਸ਼ੀਸ਼ੇ ਪੜਿਆ ਜਾ ਰਹੀਆਂ। ਵੀਰ ਜੀ ਆ ਕੇ ਕਿਸ ਦਾ ਦਿਲ ਨਹੀਂ ਕਰਦਾ ਆਪਣੇ ਬੱਚਿਆਂ ਨੂੰ ਇਦਾਂ ਕਰਨ। ਜ਼ਿੰਦਗੀ ਇੱਕੋ ਵਾਰ ਮਿਲਦੀ, بار بار ਤੇ ਮਿਲਦੀ ਨਹੀਂ। ਕੋਈ ਆ ਕੇ ਕੀ ਬੰਦਾ ਕਰਦਾ ਜੇ। ਇਹ ਜੀ ਸਰਕਾਰ ਨੂੰ ਕੀ ਚੈਲੰਜ ਕਰਦੇ ਲੋਕੀ ਆਪਣੇ ਪ੍ਰਬੰਧ। ਚੈਲੰਜ ਇਹ ਕੀ ਕਰ ਸਕਦੇ ਜੇ ਸਰਕਾਰ ਹੀ ਗੰਦੀ ਉਹਨੂੰ ਚੈਲੰਜ ਕੀ ਕਰਨਾ ਗੰਦੀ ਸਰਕਾਰ ਨੂੰ। ਚੰਗੀ ਸਰਕਾਰ ਹੈ ਉਹਨੂੰ ਚੈਲੰਜ ਵੀ ਕਰ ਸਕੀਏ। ਜਦੋਂ ਸੁਣਵਾਈ ਕੋਈ ਨਹੀਂ। ਜੇ ਭਾਚਾ ਤੱਕਾ ਕਰਦੇ ਕੀ ਅਗਲਾ ਅਫਸਰ ਦਾ ਪੱਤੀ। ਬਸ ਮਰਾਂਗੇ ਸਾਰੇ ਆ ਕੇ ਜੋ ਬੱਚਾ ਛੋਟੇ ਬੱਚੇ ਵੱਡੇ ਲੈ ਕੇ ਸਭ ਇਕ ਕੋਈ ਹੱਲ ਮੈਂ ਨਾ ਰঞ্জੀਤ ਸਿੰਘ ਧੰਦੜਾ ਜੀ ਕਿਸਾਨ ਮਜ਼ਦੂਰ ਸੰਘਸ਼ ਕਮੇਟੀ ਪੰਜਾਬ ਜੋ ਦੇਖੋ ਜੀ ਕਾਬਲ ਸਿੰਘ ਦਾ ਪਿੰਡ ਧੰਦੜਾ ਇਹਨਾਂ ਦਾ ਅੱਜ ਇੱਥੇ ਪਿੱਛੇ ਤੁਸੀਂ ਅੱਗੇ ਦੇਖਿਆ ਇਹ ਤਿੰਨ ਕੋਠੀਆਂ ਤਿੰਨਾ ਪਰਾਵਾਂ ਦੀਆਂ ਨੇ ਇਹ ਵੀ ਜੰਮੂ ਕਟਰਾ ਅਕਸਰ ਪਰ ਜਿਹੜਾ ਵੇਵ ਆਇਆ ਇਹਨਾਂ ਚ ਉਹਦੇ ਵਿੱਚ ਆ ਗਿਆ ਸਾਹਮਣੇ ਇਹਨਾਂ ਦੀ ਕੋਈ 3.5 ਪੈੜੀਆਂ ਜ਼ਮੀਨ ਆ ਉਹ ਵੀ ਵਿੱਚ ਆ ਗਈ ਅੱਜ ਤੱਕ ਕੋਈ 1 ਰੁਪਿਆ ਨਾ ਜ਼ਮੀਨ ਦਾ ਪੈਸਾ ਮਿਲਿਆ ਤੇ ਨਾ ਇਹਨਾਂ ਕੋਠੀਆਂ ਦਾ ਮਿਲਿਆ ਜਦ ਕੀ ਹਫ਼ਤੇ ਦੇ ਵਿੱਚ ਸਾਡੇ 4 ਤੋਂ 5 ਫੇਰੇ ਡੀਸੀ ਦਫ਼ਤਰ ਹੁੰਦੇ ਆ ਕਿ ਸਾਨੂੰ ਨਿਆਂ ਦਿਓ ਜੀ ਇਹ ਕੋਠੀਆਂ ਸੈਂਟਰ ਦੇ ਵਿੱਚੋਂ ਦੀ ਗਈਆਂ ਨੇ ਪਾੜ ਕੇ ਜਿਹੜੀ ਸੜਕ ਗਈ ਆ ਕਹਿੰਦੇ ਓਨੇ ਦਾ ਪੈਸੇ ਦੇਵਾਂਗੇ ਜਿੱਦਾਂ ਆ ਪਹਿਲੀ ਕੋਠੀ ਦਾ 15% ਆ ਆ ਦੂਜੀ ਦਾ 35 ਤੀਜੀ ਦਾ 55 ਜਿੰਨਾ ਏਰੀਆ ਕਹਿੰਦੇ ਵੇਚ ਆ ਓਨੇ ਦੇ ਪੈਸੇ ਦੇਣੇ ਆ ਫਿਰ ਅਸੀਂ ਇਹ ਵੀ ਸਵਾਲ ਕੀਤਾ ਵੀ ਡੀ ਸਾਹਿਬ ਜੇ ਕੋਠੀਆਂ ਰਹਿਣਯੋਗ ਹੈਗੀਆਂ ਤੁਸੀਂ ਇੱਥੇ ਰਹਿ ਸਕਦੇ ਤੇ ਅਸੀਂ ਇਹਦੇ ਵੀ ਨਹੀਂ ਲੈਂਦੇ ਜਿਹੜਾ ਵੇਚ ਆ ਇਹ ਵੀ ਛੱਡ ਦਿੰਦੇ ਜੇ ਰਹਿਣਯੋਗ ਹੈਗੀਆਂ ਤੇ ਮੰਨ ਲੈਂਦੇ ਟੇਬਲ ਤੇ ਪੀ ਠੀਕਾ ਨਹੀਂ ਇਹ ਰਹਿਣ ਜੋਗ ਨਹੀਂ ਕੀ ਤੁਹਾਡਾ ਬਣਦਾ ਵੀ ਆ ਪਰ ਇਹਨਾਂ ਚ ਜਿਹੜਾ ਵਾ ਉਹ ਸਾਡੇ ਨਾਲ ੱੱਕਾ ਕਰ ਰਿਹਾ ਅੱਜ ਕੀ ਬਣਿਆ ਵਾ ਅੱਜ ਉਹ ਮਸ਼ੀਨਾਂ ਲੈ ਕੇ ਕੋਠੀਆਂ ਨੂੰ ਢਾਉਣ ਵਾਸਤੇ ਤੇ ਇੱਥੇ ਕਬਜ਼ਾ ਕਰਨ ਵਾਸਤੇ ਆ ਗਏ ਅਸੀਂ ਉਹਨਾਂ ਨੂੰ ਸਮਝਾ ਰਹੇ ਆਂ ਵੀ ਠੀਕ ਹੈ ਇਹੋ ਜਿਹਾ ਕੰਮ ਜਿਹੜਾ ਵੇ ਕੋਈ ਹੱਲ ਨਹੀਂ ਹੁੰਦਾ ਪਰ ਉਹ ਉਹ ਵੀ ਇੱਕ ਪਰਿਵਾਰ ਵਾਲੇ ਨੇ ਸਾਰੀ ਉਮਰ ਕਮਾਈ ਕਰਕੇ ਕੋਠੀ ਖੜੀ ਕੀਤੀ ਹੈ ਤੇ ਅੱਜ ਉਹ ਢਾਉਣ ਆ ਗਏ ਆ ਇਹੋ ਜਮੀਨ ਜੀਤੋ ਉਹਨਾਂ ਦਾ ਰੋਟੀ ਪਾਣੀ ਚੱਲਦਾ ਤੇ ਉਹ ਤੇ ਉਹ ਬਿਨਾਂ ਪੈਸੇ ਦਿੱਤੇ ਕਬਜ਼ਾ ਕਰਨ ਆ ਗਏ ਆ ਉਹ ਵੀ ਜਜ਼ਬਾਤੀ ਹੋ ਗਏ ਨਹੀਂ ਕਹਿੰਦੇ ਆ ਵੀ ਚਲੋ ਹੱਲ ਹੈ ਨਹੀਂ ਗਾਏ ਪਰ ਉਹਨਾਂ ਨੂੰ ਕੀ ਜਵਾਬ ਦੀਏ ਪ੍ਰਸ਼ਾਸਨ ਕੋਈ ਉਹਨਾਂ ਦੇ ਵੋਗਦਕਸ਼ਕ ਬਣਿਆ ਵਾ ਕਿਸੇ ਨੇ ਆਣ ਕੇ ਇਹ ਨਹੀਂ ਆਖਿਆ ਵੀ ਭਾਈ ਤੂੰ ਗਲਤ ਕਰ ਰਿਹਾ ਓ ਜਾਂ ਤੈਨੂੰ ਇਹ ਪੈਸੇ ਦੇ ਦਾਂਗੇ ਕੋਈ ਪ੍ਰਸ਼ਾਸਨ ਦਾ ਬੰਦਾ ਅਜੇ ਤੱਕ ਇੱਥੇ ਨਹੀਂ ਆਉਂਦਾ ਜੀ ਜਿੰਨੀ ਸਾਡੀ ਉਮਰ ਹੋ ਗਈ ਐ ਸੀ ਕਦੀ ਵੀ ਇਹੋ ਜਿਹੇ ਜ਼ਾਲਮ ਸਰਕਾਰਾਂ ਅਜੇ ਤੱਕ ਨਹੀਂ ਦੇਖੀਆਂ ਜੋ ਇਹ ਸਰਕਾਰਾਂ ਤੁਸੀਂ ਵੀ ਦੇਖਿਆ ਦੋ ਤਿੰਨ ਤਾਂ ਅੱਜ ਸਤਵਾਂ ਦਿਨ ਲਗਾਤਾਰ ਵਾ ਕਿ ਇਹਨਾਂ ਨੇ ਸਾਨੂੰ ਸਾਡੇ ਲੋਕਾਂ ਨੂੰ ਕੀੜੇ ਮਕੌੜੇ ਸਮਝਿਆ ਵਾ ਕਿਸੇ ਨੂੰ ਪੈਸਾ ਦਿੱਤੇ ਤੋਂ ਬਿਨਾ ਇਹ ਜ਼ਮੀਨਾਂ ਸਾਨੂੰ ਬੰਦਾ ਸਿੰਘ ਭਾਦਰ ਦੇ ਟੈਂਪਲ ਮਿਲੀਆਂ ਸਾਡੇ ਗੁਰੂ ਸਹਿਬਾਨਾਂ ਨੇ ਦਵਾਈਆਂ ਸਾਡੇ ਵੱਡਿਆਂ ਨੇ ਕਈ ਬੂਝੇ ਪੁੱਟ ਕੇ ਇਹਨਾਂ ਨੂੰ ਬਾਤ ਕੀਤਾ ਤੇ ਅੱਜ ਬਿਨਾਂ ਪੈਸਿਆਂ ਤੋਂ ਉਹ ਤੋਂ ਇਤਕਾਲ ਤੋੜ ਕੇ ਐਨਐਚ ਦੇ ਨਾਂ ਦਿੱਤੇ ਅਸੀਂ ਦੇ ਸਕਦੇ ਤਾਂ ਤੇ ਫਿਰ ਸਾਡੀ ਰੋਜੀ ਰੋਟੀ ਵੀ ਤੇ ਹੋਈ ਆ ਜਾਂ ਤੇ ਸਾਡੀਆਂ ਬਹੁਤ ਜ਼ਮੀਨਾਂ ਹੋਣ ਨਾ ਵੀ ਸਾਡੇ 100 ਸਹ ਪੈੜੀਆਂ ਦੇ ਵਿੱਚੋਂ 5 ਲੈ ਗਏ ਤੇ ਕੋਈ ਗੱਲ ਨਹੀਂ ਇੰਨੀ ਜ਼ਮੀਨ ਆ ਇਹ ਵੀ ਉਹ ਲੈ ਗਏ ਪੈਸਾ ਵੀ ਕੋਈ ਨਹੀਂ ਦਿੱਤਾ ਤੇ ਫੇਰ ਦਾ ਹਾਲ ਤੁਸੀਂ ਖੁਦ ਜਾਣਦੇ ਜੇ ਵੀ ਦੁਨੀਆ ਫਿਰ ਕਿੱਧਰ ਨੂੰ ਜਾਓ ਇਹਦਾ ਨਕਮੀ ਸਰਕਾਰ ਆ ਜੇ ਸਾਬਤ ਹੋਈ ਸਾਰਿਆਂ ਨਾਲੋਂ ਨਕਮੀ ਸਰਕਾਰ ਸਾਬਤ ਹੋਈ ਆ ਉਈ ਖੋਦੀ ਦੇਖ ਲਿਆ ਵੀ ਕਦੀ ਇੰਨਾ ਅਤਿਆਚਾਰ ਜਿਹੜਾ ਅੱਜ ਤੱਕ ਨਹੀਂ ਹੋਇਆ ਇਹ ਉਹ ਜੀਆਂ ਵੀਡੀਓ ਤੁਹਾਨੂੰ ਅਸੀਂ ਦਿਖਾ ਦਿੰਨੇ ਆ ਜਿਹੜੀਆਂ ਹਸਾਇਪੁਰ ਤੇ ਖੁੱਡੀ ਜੀਮੇ ਦੇ ਵਿੱਚ ਜਿਹੜੀਆਂ ਸਾਹਮਣੇ ਆਈਆਂ ਵਾ ਬੜਾ ਪ੍ਰਸ਼ਾਸਨ ਨੂੰ ਪਹਿਲਾਂ ਵੀ ਆਖਿਆ ਭਾਈ ਆਹ ਆ ਜਿਹੜਾ ਹਥਿਆਰ ਨਾ ਕਰੋ ਹੁਣ ਇਹ ਨਹੀਂਗਾ ਵੀ ਇਹ ਰਾਤੋ ਰਾਤ ਛਲਕ ਪਣ ਜਾਣੀ ਆ ਰੋਜ਼ ਇਥੇ ਸਿਰ ਲੱਗਣੇ ਨੇ ਇਹ ਸਿਰ ਲੱਗਣੇ ਨੇ ਜੇ ਕਹਿਣ ਵੀ ਅਸੀਂ ਰਾਤੋ ਰਾਤ ਇਦਾਂ ਰੋਜ਼ ਫੋਸਟਾੜ ਕੇ ਬਣਾ ਲੈਣੀ ਇਹ ਨਹੀਂ ਗੇ ਬਣਨੀ ਇਹ ਅਣਖੀ ਲੋਕ ਪੰਜਾਬੀ ਆ ਇਹਨਾਂ ਜ਼ਮੀਨਾਂ ਜਿਹੜੀਆਂ ਉਹ ਕੋਈ ਜ਼ਮੀਨ ਦਾ ਕਿਤੇ ਟੱਪ ਲਾੜੇ ਨਾ ਤੇ ਜਿੰਨਾ ਚਿਰ ਅਗਲਾ ਉਦੇ ਨਾਲ ਕੋ ਹਵਾ ਪਾਰਾ ਨਹੀਂ ਹੁੰਦਾ ਉਹਨਾਂ ਚਿਰ ਉਹਦਾ ਦਿਲ ਨਹੀਂ ਠੰਡਾ ਹੁੰਦਾ ਇਹ ਤੇ ਸਾਡਾ ਸਭ ਕੁਝ ਹੀ ਲੈ ਕੇ ਜਾਣ ਦੇ ਇਹ ਤਾਂ ਨਹੀਂ ਗੱਲ ਹੋਰ ਕਿਹਾ ਜੀ ਉਹਨਾਂ ਨੂੰ ਪਰ ਉਹ ਸਾਨੂੰ ਇੱਕ ਸਵਾਲ ਕਰਦੇ ਆ ਤੇ ਮੇਰੀ ਜ਼ਮੀਨ ਵੀ ਚਲ ਗਈ ਬਿਨਾ ਪੈਸੇ ਤੋਂ ਮੇਰਾ ਘਰ ਵੀ ਚਲ ਗਿਆ ਘਰੋਂ ਮੇਰੇ ਬੱਚੇ ਵੀ ਘਰੋਂ ਘਰ ਹੋਣਗੇ ਮੇਰੇ ਕੋਲ ਹੋਰ ਦੱਸੋ ਕੀ ਚਾਰਾ ਉੱਥੇ ਅਸੀਂ ਵੀ ਜਵਾਬ ਨਹੀਂ ਦੇ ਸਕਦੇ ਇਹਨਾਂ ਦੇ ਅਕਾਊਂਟ 'ਚ ਕੋਈ ਪੈਸਾ ਨਹੀਂ ਹੱਦ ਤੱਕ ਪੈਸਰ 1 ਰੁਪਿਆ ਨਹੀਂ ਜੀ ਅਸੀਂ ਇਹ ਗੱਲ ਦੀ ਸੋਪ ਪਕਾਣੇ ਆ 1 ਰੁਪਿਆ ਵੀ ਇਹਨਾਂ ਦਾ ਆ ਸਾਰੇ ਜੋ ਵੀ ਇਹਨਾਂ ਦੇ ਕੋਲ ਆ 1 ਰੁਪਿਆ ਵੀ ਅੱਜ ਤੱਕ ਇਹਨਾਂ ਦੇ ਅਕਾਊਂਟ 'ਚ ਆਇਆ ਹੋਏ ਤੇ ਉਹ ਗੱਲ ਭਗਵੰਤ ਮਾਣੂ ਦੱਸ ਦਿਆਂ ਜੀ ਤੇਰਾ ਜਿੰਨਾ ਕੇ ਟਾਈਮ ਰਹਿ ਗਿਆ ਵਾ ਹੁਣ ਤੂੰ ਪਿੰਡਾਂ ਵਾਲੋਂ ਜਦੋਂ ਧਿਆਨ ਕਰੇਂਗਾ ਨੇ ਤੈਨੂੰ ਫਿਰ ਇਹ ਲੋਕ ਖੁਦ ਜਵਾਬ ਦੇ ਦੇਣਗੇ ਸਾਡੇ ਕਹਿਣ ਦੀ ਲੋੜ ਨਹੀਂ ਹੁਣ ਲੋਕ ਸਭ ਕੁਝ ਜਾਣਦੇ ਆ ਇਹਨਾਂ ਆ ਸਪੀਡਾਂ ਚੈੱਕ ਕਰ ਰਹੇ ਆ ਨਾ ਇਹਨਾਂ ਦੇ ਐਮਐਲਏ ਉਹ ਜਿਹੜੇ 92 ਗੁੰਗੇ ਹੀ ਦੇ ਕੇ ਭੇਜੇ ਆ ਉਹਨਾਂ ਨੇ ਵੀ ਕੋਈ ਗੱਲ ਨਹੀਂ ਕੀਤੀ ਤੇ ਹੁਣ ਗੱਡੀ ਵੀ ਜਦੋਂ ਇਹਨਾਂ ਦੇ ਆਉਣਗੇ ਨਾ ਉਹਨਾਂ ਦੀ ਵੀ ਸਪੀਡ ਚੈੱਕ ਪਿੰਡਾਂ ਵਾਲੇ ਜ਼ਰੂਰ ਕਰਾਉਣਗੇ ਆ ਸਾਲ ਰਹਿ ਗਿਆ ਵਾ ਤੁਸੀਂ ਖੁਦ ਵੇਖੋਗੇ ਸਾਡੇ ਕਹਿਣ ਦੀ ਲੋੜ ਨਹੀਂ ਪਣੀ ਇਹ ਲੋਕਾਂ ਦੇ ਦਿਲਾਂ 'ਚ ਜਿੰਨਾ ਰੋਹ ਵਾ ਨਾ ਇਹ ਜਿੱਦਣੇ ਪਿੰਡਾਂ ਦੇ ਵਿੱਚ ਵੜ ਗਏ ਇਹਨਾਂ ਨੂੰ ਜ਼ਰੂਰ ਦੱਸਣਗੇ ਵੀ ਤੁਸੀਂ ਸਾਡੇ ਨਾਲ ਕੀ ਕੀਤਾ ਸੀ ਤੇ ਅੱਜ ਅਸੀਂ ਤੁਹਾਡੇ ਨਾਲ ਉਹ ਕਰਨ ਲੱਗੇ